ਹਾਂਜੀ, ਕੀ ਨਾਮ ਆਪਣਾ ਜੀ?
ਗੁਰਪ੍ਰਸਾਦ ਜੀ।
ਇਹ ਕਿਹੜਾ ਤੁਹਾਡਾ ਪਿੰਡ ਕਿਹੜਾ ਹੈ?
ਆਸਪੁਰ, son of Malkit Singh, village Aspur, ਤਹਿਸੀਲ ਮੁਕੇਰੀਆਂ ਤੇ ਡਿਸਟ੍ਰਿਕਟ ਹੁਸ਼ਿਆਰਪੁਰ ਜੀ।
ਤੇ ਕੀ ਤੁਹਾਡੇ ਨਾਲ ਜਿਹੜੇ ਮੋਟਰਸਾਈਕਲ ਚੋਰੀ ਹੈ, ਕੀ ਪੂਰੀ ਵਾਰਦਾਤ ਕੀ ਹੈ?
ਸਰ, ਮੈਂ ਰੋਜ਼ਾਨਾ ਦੀ ਤਰ੍ਹਾਂ ਮਤਲਬ ਆਪਣੀ ਤਲਵਾੜਾ ਟਾਇਰਸ ਕੰਪਨੀ ਵਿੱਚ ਕੰਮ ਕਰਦਾ ਹਾਂ ਤੇ ਉੱਥੇ ਰੋਜ਼ਾਨਾ ਦੀ ਤਰ੍ਹਾਂ ਮੈਂ 24 ਤਰੀਕ ਨੂੰ ਸਵੇਰੇ 8 ਵਜੇ ਡਿਊਟੀ ਤੇ ਪੁੱਜ ਗਿਆ ਤਾਂ ਬਾਹਰ ਕੰਪਨੀ ਤੋਂ ਬਾਹਰ ਪਾਰਕਿੰਗ ਹੈ ਸਾਡੀ ਤੇ ਪਾਰਕ ਕਰਕੇ ਮੈਂ ਡਿਊਟੀ ਤੇ ਤੈਨਾਤ ਹੋ ਗਿਆ ਤੇ ਸ਼ਾਮ ਨੂੰ ਜਿਸ ਵੇਲੇ ਮੈਂ ਡਿਊਟੀ ਖਤਮ ਕਰਕੇ ਬਾਹਰ ਆਇਆ ਤਾਂ ਮੇਰੀ ਬਾਈਕ ਉੱਥੇ ਨਹੀਂ ਸੀ ਪਾਰਕਿੰਗ 'ਚ।
ਤੁਸੀਂ ਫਿਰ ਬਾਈਕ ਲੱਭਣ ਦੀ ਕੋਸ਼ਿਸ਼ ਕੀਤੀ?
ਹਾਂਜੀ ਸਰ, ਮੈਂ ਫਿਰ ਪੁਲਿਸ ਚੌਂਕੀ ਗਿਆ ਤੇ ਪੁਲਿਸ ਪ੍ਰਸ਼ਾਸਨ ਦੀ ਮਦਦ ਲੈ ਕੇ ਕੈਮਰਿਆਂ ਦੀ ਮਦਦ ਨਾਲ ਅਸੀਂ ਚੈੱਕ ਕੀਤਾ ਤੇ ਸਾਨੂੰ ਜੋ ਕੈਮਰੇ ਸਾਡੇ ਟੋਲ ਤੇ, ਮਤਲਬ ਹਿਮਾਚਲ ਟੋਲ ਤੇ ਪੈਂਦੇ ਸੀ, ਉਹਨਾਂ ਨੇ ਉਹ ਚੈੱਕ ਕਰਵਾਏ ਤੇ ਉਹਦੇ ਵਿੱਚੋਂ ਸਾਨੂੰ ਆਪਣੀ ਬਾਈਕ ਜਿਹੜੀ ਇੱਕ ਬੰਦਾ ਨਜ਼ਰ ਆਇਆ ਲੈ ਕੇ ਉਧਰੋਂ ਪੰਜਾਬ ਵੱਲ ਨੂੰ ਆਂਦਾ ਹੋਇਆ ਤੇ ਪੰਜਾਬ ਨਾਕੇ ਤੋਂ ਸਾਨੂੰ ਉਹਨਾਂ ਦੀ ਉਸ ਬੰਦੇ ਦੀਆਂ ਤਸਵੀਰਾਂ ਬਰਾਮਦ ਕੀਤੀਆਂ ਗਈਆਂ।
ਇਹ ਨੰਬਰ ਕੀ ਬਾਈਕ ਦਾ?
ਨੰਬਰ PB 54F 4017 ਜੀ।
ਅੱਛਾ, ਹੁਣ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ?
ਮੰਗ ਅਸੀਂ ਪ੍ਰਸ਼ਾਸਨ ਤੋਂ ਇਹੀ ਕਰਦੇ ਹਾਂ ਕਿ ਮੈਂ ਗਰੀਬ ਬੰਦਾ ਹਾਂ, ਦਿਹਾੜੀ ਪਤਾ ਲਾ ਕੇ ਮੈਂ ਬਾਈਕ ਲਈ ਹੈ ਤੇ ਇਹੀ ਇੱਕ ਮੇਰੇ ਤੋਂ ਸਾਧਨ ਸੀ ਜੋ ਮੈਂ ਆਪਣੇ ਕੰਮ ਤੇ ਲੈ ਕੇ ਜਾਂਦਾ ਸੀ ਤੇ ਮੈਂ ਪ੍ਰਸ਼ਾਸਨ ਤੋਂ ਮੰਗ ਕਰਦਾ ਹਾਂ ਕਿ ਮੇਰੀ ਬਾਈਕ ਦੀ ਜਲਦੀ ਤੋਂ ਜਲਦੀ ਲੱਭਣ ਦੀ ਕੋਸ਼ਿਸ਼ ਕੀਤੀ ਜਾਵੇ।
ਇੱਕ ਵਾਰੀ ਫਿਰ ਦੁਬਾਰਾ ਆਪਣੇ ਬਾਈਕ ਦਾ ਨੰਬਰ ਬੋਲ ਦਿਓ ਜਾਵੇ।
PB 54F 4017।